ਸਤਿ ਸ਼੍ਰੀ ਅਕਾਲ ਮੇਰੇ ਕਿਸਾਨ ਅ, ਪਿਆਰੇ ਕਿਸਾਨ ਭਰਾਵੋ। ਆਪਾਂ ਪਹਿਲਾਂ ਵੀ ਗੱਲ ਕੀਤੀ ਸੀ ਵੀ ਜਿੱਥੇ ਸੰਚਰੀ ਤੇ ਜਾਂ ਖਰਬੂਜੇ ਤੇ ਰੈੱਡ ਮੈਟ ਦਾ ਅਟੈਕ ਆ ਗਿਆ ਤਾਂ ਉਹਨੂੰ ਕੰਟਰੋਲ ਕਰਨ ਵਾਸਤੇ ਦਵਾਈਆਂ ਜੋ ਵੀ ਤੁਸੀਂ ਕਰੋਗੇ ਤੇ ਖੁਸ਼ਕੀ ਹੁੰਦੀ ਹੈ ਲਗਭਗ, ਤੇ ਉਹ ਫਿਰ ਹੁਣ ਤੁਸੀਂ ਵੇਖ ਲਓ ਜਿਵੇਂ ਇਹਨੂੰ ਪ੍ਰੋਬਲਮ ਦੇਖੋ ਆ ਰਹੀ ਹੈ ਹਾਂ ਟੂਸਾ ਇਹਦਾ ਕਿਵੇਂ ਮਰਿਆਉ ਜਿਹੜਾ ਲੱਗ ਚੁੱਕਿਆ, ਆਪਾਂ ਦੇਖ ਸਕਦੇ ਹਾਂ, ਦੇਖੋ ਮੁਰੰਡੀ ਮਾਰ ਕੇ ਇਕੱਠਾ ਜਿਹੜਾ ਹੋ ਚੁੱਕਿਆ। ਇਸੇ ਕਰਕੇ ਮੈਂ ਕਹਿੰਦਾ ਹੁੰਦਾ ਕਿ ਤੁਸੀਂ ਸਮੇਂ ਤੋਂ ਪਹਿਲਾਂ ਹਰ ਇੱਕ ਚੀਜ਼ ਦਾ ਸਮਾਧਾਨ ਆ ਜਿਹੜਾ ਕਰਿਆ ਕਰੋ, ਕਿਉਂਕਿ ਦਿੱਕਤਾਂ ਚਾਹੇ ਖਰਬੂਜਾ ਹੈ, ਚਾਹੇ ਤੁਹਾਡੀ ਸੰਚਰੀ ਹੋਈ, ਇਹ ਚੀਜ਼ਾਂ ਨਾ ਗਰਮ ਦਵਾਈਆਂ ਜਾਂ ਖੁਸ਼ਕ ਦਵਾਈਆਂ ਨਹੀਂ ਚੱਲਦੀਆਂ, ਕਿਉਂਕਿ ਸਮੇਂ ਦਾ ਵੀ ਫਰਕ ਪੈ ਚੁੱਕਿਆ ਹੈ ਔਰ ਮੌਸਮ ਕਾਫੀ ਜਿਹੜਾ ਗਰਮ ਹੈ ਉਹ ਵੀ ਹੋ ਚੁੱਕਿਆ ਹੈ। ਇਸੇ ਕਰਕੇ ਅਸੀਂ ਕਹਿੰਦੇ ਹੁੰਦੇ ਹਾਂ ਵੀ ਤੁਹਾਡਾ ਜਿਹੜਾ ਨੁਕਸਾਨ ਹੈ ਉਹ ਨਾ ਹੋਵੇ, ਕਿਉਂਕਿ ਜਿੱਥੇ ਹੁਣ ਮੰਨ ਲਓ ਇਹਨੇ ਫਰੂਟ ਜਾਂ ਫੁੱਲ ਲੈਣਾ ਸੀਗਾ, ਦੇਖੋ ਉਹ ਸਿਸਟਮ ਗਲਤ ਹੋ ਗਿਆ ਤੇ ਇਹ ਹੁਣ ਹਾਰਡ ਜਿਹੜੀ ਹੋ ਚੁੱਕੀ ਹੈ ਬਿਲਕੁਲ। ਦੇਖੋ ਡੰਡੀ ਦੇਖੋਗੇ ਤਾਂ ਬਹੁਤ ਜ਼ਿਆਦਾ ਹਾਰਡ ਹੋ ਚੁੱਕੀ ਹੈ। ਹਾਲਾਂਕਿ ਇਹਦਾ ਨਾਰਮਲ ਹੋਣਾ ਬਹੁਤ ਜ਼ਰੂਰੀ ਸੀ ਆਪਾਂ ਨੂੰ। ਇਸੇ ਕਰਕੇ ਵੀ ਹਰ ਇੱਕ ਵੀਡੀਓ 'ਚ ਆਪਾਂ ਬੋਲ ਦਿੰਦੇ ਹਾਂ ਵੀ ਤੁਸੀਂ ਇਹ ਚੀਜ਼ਾਂ ਦੀ ਪਹਿਲੀ ਗੌਰ ਰੱਖਿਆ ਕਰੋ। ਜਦੋਂ ਅਟੈਕ ਚੜ੍ਹ ਜਾਂਦਾ ਹੈ ਉਦੋਂ ਸਮੱਸਿਆ ਬਹੁਤ ਜਿਹੜੀਆਂ ਉਹ ਬਣ ਜਾਂਦੀਆਂ। ਹੁਣ ਜਿਵੇਂ ਆਪਾਂ ਗੱਲ ਕਰੀਏ ਕਿ ਇਹਦੇ ਵਿੱਚ ਜਿਹੜਾ ਅਟੈਕ ਸੀ ਕਾਫੀ ਉਹ ਆ ਕੇ ਗਿਆ ਹੋਇਆ, ਹੁਣ ਤਾਂ ਵੈਸੇ ਕੰਟਰੋਲ ਦੇ ਵਿੱਚ ਉਹ ਆ ਚੁੱਕਿਆ, ਪਰ ਫਿਰ ਵੀ ਜਿੱਥੇ ਸਮੱਸਿਆ ਜ਼ਿਆਦਾ ਖੜ੍ਹੀ ਹੋ ਜੇ ਉੱਥੇ ਫਿਰ ਇਹਨੂੰ ਕੰਟਰੋਲ ਕਰਨਾ ਬਹੁਤ ਔਖਾ ਹੋ ਜਾਂਦਾ। ਤੁਸੀਂ ਦੇਖ ਸਕਦੇ ਹੋ ਕਿ ਦੋਗੇ ਦੇ ਵਿੱਚ ਆ ਕੇ ਗਿਆ ਹੋਇਆ। ਅੱਜ ਦੀ ਹਾਲ ਦੀ ਘੜੀ ਜਿਹੜੀ ਉਹ ਮੈਟ ਹੈ ਲਗਭਗ ਸਾਫ਼ ਹੋ ਚੁੱਕੀ ਹੈ ਪੱਤਿਆਂ ਤੋਂ, ਪਰ ਸਾਫ਼ ਹੋਣ ਦੇ ਨਾਲ ਜਿਹੜੇ ਨੁਕਸਾਨ ਹੈ ਉਹ ਵੀ ਤਾਂ ਕਿਤੇ ਆਪਾਂ ਨੂੰ ਦੇਖਣ ਨੂੰ ਮਿਲੇ ਨੇ। ਹੁਣ ਚਾਹੇ ਚਲੋ ਇਹ ਆਪਣੀ ਚੰਗੀ ਖੁਸ਼ਕਿਸਮਤੀ ਹੈ ਕਿ ਆਪਾਂ ਨੂੰ ਟਾਈਮ ਨਾਲ ਪਤਾ ਲੱਗ ਗਿਆ ਤਾਂ ਆਪਾਂ ਇਹਦਾ ਹੱਲ ਕਰ ਲਿਆ, ਅਦਰਵਾਇਜ਼ ਨਾ ਪਤਾ ਲੱਗਦਾ ਫਿਰ ਦਿੱਕਤ ਆਉਣੀ ਸੀਗੀ। ਇਸੇ ਕਰਕੇ ਆਪਾਂ ਤੁਹਾਡੇ ਰੂਬਰੂ ਹਰ ਚੀਜ਼ ਕਰਦੇ ਹੁੰਦੇ ਆ ਵੀ ਜਿਹੜੀ ਆਹ ਚੀਜ਼ਾਂ ਨੇ ਇਹਨੀ ਗੌਰ ਕਰ ਲਓ, ਤਾਂਹੀਆਂ ਤੁਹਾਡੇ ਅੱਗੇ ਪਹਿਲਾਂ ਇਹ ਚੀਜ਼ ਬਾਰੇ ਆਪਾਂ ਗੱਲ ਕਰਦੇ ਨੇ ਵੀ ਇਹ ਚੀਜ਼ਾਂ ਪੜਤਾਲ ਕਰ ਲਓ। ਆਪਣੀ ਵੀਡੀਓ ਨੂੰ ਸਕਿੱਪ ਨਾ ਕਰਿਆ ਕਰੋ, ਆਪਣੀ ਵੀਡੀਓ 'ਚ ਕੋਈ ਨਾ ਕੋਈ ਮਕਸਦ ਹੁੰਦਾ ਹੀ ਹੈ ਤੁਹਾਡੇ ਨਾਲ ਗੱਲ ਕਰਨ ਦਾ। ਹੁਣ ਜਿਵੇਂ ਜਾਲਾ ਤਾਂ ਇਕੱਲਾ ਹਜੇ ਪਿਆ ਹੋਇਆ, ਲੇਕਿਨ ਜਿਹੜੀ ਰੈੱਡ ਮੈਟ ਇਹਦੇ ਵਿੱਚੋਂ ਕਾਫੀ ਹੱਦ ਤੱਕ ਖਤਮ ਹੋ ਚੁੱਕੀ ਹੈ। ਕੋਈ ਟਾਵਾਂ ਕੀ ਦਾਣਾ ਰਹਿ ਗਿਆ ਹੋਵੇ ਉਹ ਗੱਲ ਵੱਖਰੀ ਹੈ, ਲੇਕਿਨ ਬਾਕੀ ਸਾਫ਼ ਹੈ, ਨਵਾਂ ਟੂਸਾ ਕੱਢਣਾ ਸਟਾਰਟ ਨੇ ਕਰ ਦਿੱਤਾ ਹੈ। ਧੰਨਵਾਦ ਸਭ ਦਾ। ਵੀਡੀਓ ਸ਼ੇਅਰ ਕਰਿਓ ਤਾਂ ਜੋ ਆਪਣੇ ਹੋਰ ਫਾਰਮਰ ਵੀਰਾਂ ਦੇ ਕੰਮ ਆ ਸਕੇ। ਇਸ ਕਰਕੇ ਆਪਣੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰ ਲਓ ਤੇ ਫੋਲੋ ਕਰ ਲਓ, ਆਪਾਂ ਤੁਹਾਡੇ ਲੈ ਕੇ ਚੰਗੇ ਚੰਗੇ ਵੀਡੀਓ ਲੈ ਕੇ ਆਉਂਦੇ ਰਹੀਏ। ਸਤਿ ਸ਼੍ਰੀ ਅਕਾਲ ਸਰ।